ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Bathinda ਤੋਂ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ Bathinda ਦੇ ਅਧੀਨ ਪੈਂਦੇ ਪਿੰਡ ਕੋਟ ਸ਼ਮੀਰ ਦੀ ਪੰਚਾਇਤ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ, ਜਿਸ ਵਿੱਚ ਪਿੰਡ ਦੇ ਹੀ ਮੁੰਡਾ ਕੁੜੀ ਆਪਸ ਵਿੱਚ ਵਿਆਹ ਨਹੀਂ ਕਰਵਾ ਸਕਦੇ। ਜੇਕਰ ਅਜਿਹਾ ਕਰਦੇ ਨੇ ਤਾਂ ਉਹਨਾਂ ਦਾ ਪਿੰਡ ਵਿੱਚੋਂ ਬਾਈਕਾਟ ਕੀਤਾ ਜਾਵੇਗਾ। ਇਸ ਦੇ ਸਬੰਧ ਵਿੱਚ ਪਿੰਡ ਵਾਸੀਆਂ ਨੇ ਦੱਸਿਆ ਕਿ ਇਹ ਮਤਾ ਉਹਨਾਂ ਵੱਲੋਂ ਸਭ ਦੀ ਸਹਿਮਤੀ ਦੇ ਨਾਲ ਪਾਇਆ ਗਿਆ। ਉਹਨਾਂ ਕਿਹਾ ਕਿ ਮਤੇ ਦੇ ਅਨੁਸਾਰ ਪਿੰਡ ਵਿੱਚ ਰਹਿਣ ਵਾਲੇ ਮੁੰਡਾ ਕੁੜੀ ਆਪਸ ਵਿੱਚ ਵਿਆਹ ਕਰਵਾਉਣਗੇ ਤਾਂ ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ। ਹੋਰ ਕਿਸੇ ਵੀ ਪਿੰਡ ਵਿੱਚ Love Marriage ਕਰਵਾ ਸਕਦੇ ਨੇ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਵੇਗਾ। ਉਹਨਾਂ ਕਿਹਾ ਕਿ ਪਿੰਡ ਵਿੱਚ ਹੀ Love Marriage ਕਰਵਾਉਣ ਦੇ ਨਾਲ ਉਹਨਾਂ ਦੀ ਭਾਈਚਾਰਕ ਸਾਂਝ ਵਿਗੜਦੀ ਹੈ ਅਤੇ ਆਪਸ ਵਿੱਚ ਵੈਰ ਵਿਰੋਧ ਪੈਦਾ ਹੁੰਦਾ ਹੈ। ਇਸ ਦੇ ਸਬੰਧ ਵਿੱਚ ਦੇਖੋ ਮੇਰੇ ਸਹਿਯੋਗੀ ਮਨੋਜ ਚਰਖੀਵਾਲ ਦੀ ਖਾਸ ਰਿਪੋਰਟ।
ਇਸ ਟਾਈਮ Bathinda ਦੇ ਅਧੀਨ ਪੈਂਦੇ ਪਿੰਡ ਕੋਟ ਸ਼ਮੀਰ 'ਚ ਮੌਜੂਦ ਹੈ। ਇਸ ਪਿੰਡ ਦੀ ਪੰਚਾਇਤ ਵੱਲੋਂ ਇੱਕ ਮਤਾ ਪਾਇਆ ਗਿਆ, ਜੇ ਪਿੰਡ ਦੀ ਕੋਈ ਕੁੜੀ ਜਾਂ ਮੁੰਡਾ ਮੈਰਿਜ ਕਰਵਾਉਂਦਾ ਹੈ, ਤਾਂ ਉਹਨਾਂ ਦਾ ਪੂਰਨ ਤੌਰ ਤੇ ਜਿਹੜਾ ਬਾਈਕਾਟ ਕੀਤਾ ਜਾਏਗਾ, ਉਹਨਾਂ ਦੇ ਘਰਦਿਆਂ ਦਾ ਬਾਈਕਾਟ ਕੀਤਾ ਜਾਏਗਾ। ਤਸਵੀਰਾਂ ਤੁਹਾਨੂੰ ਪਿੰਡ ਦੀ ਪੰਚਾਇਤ ਦੀਆਂ ਦਿਖਾ ਦਿੰਨੇ ਆ, ਸੱਥ ਦੀਆਂ ਦਿਖਾ ਰਹੇ ਆ ਤੁਹਾਨੂੰ। ਪਿੰਡ ਦੇ ਮੋਤਬਰ ਲੋਕ ਇੱਥੇ ਮੌਜੂਦ ਹੈ, ਗੱਲਬਾਤ ਕਰਾਂਗੇ ਇਸ ਮਤੇ ਬਾਰੇ ਕੀ ਕਹਿਣਾ ਇਹਨਾਂ ਦਾ। ਤਸਵੀਰਾਂ ਤੁਹਾਨੂੰ ਪਿੰਡ ਕੋਟ ਸ਼ਮੀਰ ਦੀਆਂ ਦਿਖਾ ਰਹੇ ਹਾਂ। ਸਾਡੇ ਨਾਲ ਪਿੰਡ ਦੇ ਮੋਤਬਰ ਬੰਦੇ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਜਸਵੀਰ ਸਿੰਘ ਹੈ ਜੀ।
ਜਸਵੀਰ ਜੀ, ਪਿੰਡ ਦੀ ਪੰਚਾਇਤ ਵੱਲੋਂ ਇੱਕ ਮਤਾ ਪਾਇਆ ਗਿਆ ਹੈ ਵੀ ਪਿੰਡ ਦਾ ਜੇ ਕੋਈ ਕੁੜੀ ਮੁੰਡਾ ਮੈਰਿਜ ਕਰਾਂਦਾ ਤਾਂ ਉਹਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਏਗਾ, ਉਹਦੇ ਘਰਦਿਆਂ ਦਾ ਬਾਈਕਾਟ ਕੀਤਾ ਜਾਏਗਾ। ਕੀ ਕਹਿਣਾ ਚਾਹੋਗੇ?
ਕੀਤਾ ਜੀ, ਸਾਰਿਆਂ ਨੇ ਇੱਥੇ ਰਲ ਮਿਲ ਕੇ 300-400 ਬੰਦੇ ਦਾ ਇਕੱਠ ਹੋਇਆ ਸੀਗਾ। ਉਹਨਾਂ ਨੇ ਇਹੀ ਮਤਾ ਪਾਇਆ ਵੀ ਜੇ ਕੋਈ ਪਿੰਡ ਦਾ ਕੁੜੀ ਮੁੰਡਾ ਆਪਦੀ ਮੈਰਿਜ ਕਰਾਉਂਦਾ ਹੈ, ਉਹ ਗਲਤ ਹੈ, ਵੀ ਪਿੰਡ ਤੋਂ ਬਾਹਰ ਜਿੱਥੇ ਮਰਜ਼ੀ ਕਰਾਈ ਜਾਵੇ, ਵੀ ਪਿੰਡ ਦੇ ਵਿੱਚ ਨਹੀਂ ਚਾਹੀਦਾ ਹੈ। ਸਾਡਾ ਭਰੱਪਾ ਖਰਾਬ ਹੁੰਦਾ ਹੈ, ਸਾਡਾ ਸਾਰਾ ਪਿਛਲਾ ਪਿਛੋਕੜ ਖਰਾਬ ਹੁੰਦਾ ਹੈ। ਇਹਨਾਂ ਚੀਜ਼ਾਂ ਤੇ ਅਸੀਂ ਪੂਰੀਆਂ ਗਹਿਰਾਈਆਂ ਨਾਲ ਕਹਿੰਦੇ ਵੀ ਮਾੜੀ ਗੱਲ ਹੈ।
ਕਾਰਨ ਕੀ ਹੋਇਆ ਜੋ ਇਸ ਤਰ੍ਹਾਂ ਦਾ ਮਤਾ ਪਾਣਾ ਪਿਆ?
ਕਾਰਨ ਪਿੰਡਾਂ ਦੇ ਵਿੱਚੋਂ ਆਮ ਤੌਰ ਤੇ ਗੱਲਾਂ ਬਾਤਾਂ ਸੁਣਦੇ ਆ ਜੀ, ਸਕੀਰੀਆਂ ਸਕੂਰੀਆਂ 'ਚ ਹੋਰ ਵੀ ਸੁਣਦੇ ਆ ਵੀ ਮੁੰਡੇ ਕੁੜੀਆਂ ਨੇੜੇ ਘਰਾਂ ਦੇ Love Marriage ਕਰਾ ਲੈਂਦੇ ਆ, ਤੇ ਵੀ ਫੇਰ ਉਹਨਾਂ ਨੂੰ ਕੀ ਕਹੀਏ, ਭਾਈ ਕਹੀਏ ਕਿ ਜਵਾਈ ਕਹੀਏ, ਇਹਨਾਂ ਗੱਲਾਂ ਦਾ ਸਾਨੂੰ ਬਹੁਤ ਮਾੜਾ ਅਸਰ ਪਊਗਾ।
ਬਾਈ ਜੀ, ਜੇ ਗੱਲ ਕਰੀਏ 21ਵੀਂ ਸਦੀ ਚੱਲ ਰਹੀ ਹੈ, ਫਾਰਵਰਡ ਹੋ ਚੁੱਕੇ ਹੈ ਪੰਜਾਬ ਦੇ ਲੋਕ, ਪੂਰੇ ਭਾਰਤ ਦੇ ਲੋਕ, ਕਿਵੇਂ ਦੇਖਦੇ ਹੋ ਪਿੰਡ ਦੇ ਲੋਕ ਪਰ ਮਤਾ ਪਾ ਰਹੇ ਹੈ?
ਪਿੰਡ ਦੇ ਲੋਕ ਇਹਨਾਂ ਗੱਲਾਂ ਨੂੰ ਵੇਖ ਕੇ ਮਤਾ ਪਾਉਂਦੇ ਆ ਜੀ। ਜਦੋਂ ਹੁਣ ਇਹ ਵਾਪਰਨ ਲੱਗ ਗਈਆਂ ਜਾਂ ਗੌਰਮੈਂਟ ਨੇ ਖੁੱਲ੍ਹਾਂ ਦੇਤੀਆਂ ਵੀ ਜੋ ਮਰਜ਼ੀ ਕਰਾ ਸਕਦਾ ਹੈ। ਹਾਂ, ਇਹਨਾਂ ਚੀਜ਼ਾਂ ਤੋਂ, ਨਸ਼ਿਆਂ ਤੋਂ, ਵੇਖ ਨਸ਼ੇ ਦਾ ਕਿੱਡਾ ਅੱਤ ਹੈ ਹੁਣ, ਨਸ਼ੇ ਨਾਲ ਮੁੰਡੇ ਮਰ ਰਹੇ ਨੇ ਸਾਡੇ ਬਹੁਤ, ਕਈ ਹੁਣੀ ਮੁੰਡੇ ਮਰੇ ਨੇ ਟੀਕੇ ਲਾ ਲਾ ਕੇ। ਵੀ ਇਹਨਾਂ ਚੀਜ਼ਾਂ ਨੂੰ ਅਸੀਂ ਮਾੜਾ ਸਮਝਦੇ ਹਾਂ ਵੀ ਗੌਰਮੈਂਟ ਇਹਨਾਂ ਤੇ ਜ਼ਰੂਰ ਨੱਥ ਪਾਵੇ। ਗੌਰਮੈਂਟ ਦਾ ਹੀ ਇਹ ਕੰਮ ਹੈ। ਇਹਨਾਂ ਨਸ਼ਿਆਂ ਨੂੰ ਜੇ ਅਸੀਂ ਆਖੀਏ ਵੀ ਅਸੀਂ ਰੋਕਾਂਗੇ, ਸਾਥੋਂ ਨਹੀਂ ਇਹ ਰੁਕਦੇ, ਗੌਰਮੈਂਟ ਰੋਕੇ ਇਹਨਾਂ ਨੂੰ। ਹਾਂ।
ਪ੍ਰਧਾਨ ਜੀ, ਜੇ ਗੱਲ ਕਰੀਏ, ਦੇਖੋ ਸੰਵਿਧਾਨ ਇਜਾਜ਼ਤ ਦਿੰਦਾ ਹੈ ਕਿਸੇ ਵੀ ਕੁੜੀ ਮੁੰਡੇ ਨੂੰ ਮੈਰਿਜ ਕਰਾਉਣ ਦੀ, ਤੁਸੀਂ ਸੰਵਿਧਾਨ ਤੋਂ ਉੱਤੇ ਹੋ ਕੇ ਮਤਾ ਪਾਇਆ, ਕਿਵੇਂ ਦੇਖਦੇ ਹੋ?
ਸੰਵਿਧਾਨ ਭਾਵੇਂ ਦਿੰਦਾ, ਇਹ ਪਿੰਡ ਦੇ ਤੌਰ ਤੇ ਪਾਇਆ ਜੀ, ਅਸੀਂ ਪਿੰਡ ਦੇ ਤੌਰ ਤੇ ਪਾਇਆ ਵੀ ਪਿੰਡ ਕੋਈ ਗਾਹਾਂ ਵਾਸਤੇ ਇਹੋ ਜਿਹੀ ਗਲਤੀ ਨਾ ਕਰੇ, ਵੀ ਪਿੰਡਾਂ 'ਚ ਸੁਣਦੇ ਕਰਦੇ ਹਾਂ ਅਸੀਂ ਵੀ ਇਹ ਪਿੰਡ 'ਚ ਜਦੋਂ ਹੁਣ ਨੇੜੇ ਹੀ ਕੋਈ Love Marriage ਕਰਾ ਲੈਂਦਾ ਜੀ, ਕੀ ਉਹਨੂੰ ਫਿਰ ਸਾਡਾ ਉਹਦੇ ਨਾਲ ਦੱਸ ਕੀ ਵਰਤਾਰਾ ਰਹਿ ਜਾਂਦਾ ਹੈ? ਉਹ ਸਾਨੂੰ ਸ਼ਰਮ ਆਉਂਦੀ ਹੈ ਜੀ ਉਹਨਾਂ ਤੋਂ ਵੀ ਕੀ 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 ਕੰਮ ਹੈ ਇਹ।
ਦੇਖੋ, 21ਵੀਂ ਸਦੀ ਚੱਲ ਰਹੀ ਹੈਗੀ ਹੈ ਵੀ ਕੁੜੀ ਮੁੰਡੇ ਦਾ ਵੀ ਰਾਈਟ ਬਣਦਾ ਵੀ ਆਪਦਾ ਜੀਵਨ ਸਾਥੀ ਚੁਣਨ ਦਾ, ਪਰ ਤੁਸੀਂ ਇਹ ਮਤਾ ਪਾਇਆ ਹੈ।
ਜੀਵਨ ਸਾਥੀ ਚੁਣੇ ਜੀ, ਜੀ ਸਦਕੇ ਚੁਣੇ, ਆਪਦੇ 10 ਬੰਦੇ ਆਪਦੇ ਘਰ ਦੇ ਲਵੇ, ਉਹਨਾਂ ਦੇ ਲਵੇ, ਜੋ ਵੀ ਮਨਜ਼ੂਰ ਹੁੰਦਾ, ਕੋਈ ਇਹੋ ਜਿਹੀ ਗੱਲ ਨਹੀਂ। ਕੁੜੀ ਤੋਂ ਮੁੰਡੇ ਤੋਂ ਹੁਣ ਕੋਈ ਬਾਹਰ ਹੋਵੇ ਮਾਂ ਪਿਓ, ਇਹ ਸਾਰੀਆਂ ਗੱਲਾਂ ਹੁਣ ਵੀ ਹੁੰਦੀਆਂ, ਪਰ ਉਹਨਾਂ ਦੀ ਮਰਜ਼ਾਦਾ ਅਨੁਸਾਰ ਹੋਣਾ ਚਾਹੀਦਾ ਕਿ ਉਹਨਾਂ ਦਾ ਵੀ ਦਿਲ ਖੁਸ਼ ਹੋਵੇ, ਚਾਹੇ ਮਾੜਾ ਮੋਟਾ ਚੱਲ ਅਸਰ ਪੈਂਦਾ ਹੈ। ਫਿਰ ਵੀ ਉਹ ਮਾਂ ਪਿਓ ਉਸ ਗੱਲ ਨੂੰ ਬਰਦਾਸ਼ਤ ਕਰ ਲੈਂਦਾ ਵੀ ਚੱਲ ਇਹ ਗੱਲ ਸਾਰੇ ਖੁੱਲ ਗਈ ਵੀ ਇਹ ਵਿਆਹ ਹੋ ਗਿਆ। ਤੇ ਜਿਹੜਾ ਉਹ ਹੁੰਦਾ ਜੀ, ਇਹ ਹੁਣ ਜਾ ਕੇ ਚੰਡੀਗੜ੍ਹ ਲਿਖਾ ਲਿਆ ਜਾਂ ਕਿਤੇ ਹੋਰ ਲਿਖਾ ਲਿਆ, ਜਾ ਕੇ ਕੋਰਟ ਮੈਰਿਜ ਕਰਾ ਲਿਆ, ਮਾਂ ਪਿਓ ਦੀ ਉੱਥੇ ਸਾਈ ਸਫੇਦੀ ਨਹੀਂ, ਮਾਂ ਪਿਓ ਦੇ ਤਾਂ ਸਿਰ ਤੇ ਲੋਹੇ ਦੀ ਲੱਠ ਵੱਜਦੀ ਹੈ ਜਦੋਂ ਆ ਕੇ, ਉਦੋਂ ਪਤਾ ਲੱਗਦਾ ਵੀ ਆਹ ਕੁਝ ਹੋ ਗਿਆ।
ਬਾਈ ਜੀ, ਜੇ ਗੱਲ ਕਰੀਏ, ਕੀ ਤੁਹਾਨੂੰ ਲੱਗਦਾ ਹੈ ਜਾਤੀਵਾਦ ਹੈਵੀ ਹੋ ਚੁੱਕਾ ਹੈ ਪੂਰੇ ਭਾਰਤ 'ਚ?
ਜਾਤੀਵਾਦ ਤਾਂ ਗੌਰਮੈਂਟ ਨੂੰ ਰੋਕਣਾ ਚਾਹੀਦਾ ਜੀ, ਇਹ ਜ਼ਰੂਰੀ। ਇਹ ਜਾਤੀਵਾਦ ਤਾਂ ਸਾਨੂੰ ਗਾਹਾਂ ਵਾਸਤੇ ਸਾਰਿਆਂ ਨੂੰ ਤੰਗ ਕਰੂਗਾ। ਕਿਉਂ ਸਾਡੀਆਂ ਜਦੋਂ ਜਾਤਾਂ ਜਾਤੀਵਾਦੀਆਂ ਹੀ ਰਲ ਗਈਆਂ ਆਪ ਵੀ ਦੀ, ਉਹ ਨਾ ਤਾਂ ਪੁੱਤ ਦੇ ਪਿਓ ਆਖੇ ਲੱਗਦਾ, ਨਾ ਪੁੱਤ ਪਿਓ ਦੇ ਆਖੇ ਲੱਗਦਾ, ਕਿਉਂ ਸਾਡੀ ਜਾਤੀ ਦਾ ਫਰਕ ਪੈ ਜਾਂਦਾ ਹੈ ਇਸ ਚੀਜ਼ ਨਾਲ। ਅਸੀਂ ਤਾਂ ਕਹਿੰਦੇ ਹਾਂ ਵੀ ਜਾਤੀ ਅਨੁਸਾਰ ਹੀ ਵਿਆਹ ਹੋਣਾ ਚਾਹੀਦਾ ਹੈ। ਜੇ ਜ਼ਿਮੀਂਦਾਰ ਹੈ ਜ਼ਿਮੀਂਦਾਰ ਦੇ ਹੋਣਾ ਚਾਹੀਦਾ, ਜੇ ਜਿਵੇਂ ਜਿਵੇਂ ਬਿਰਾਦਰੀਆਂ ਸਾਡੀਆਂ ਬਿਰਾਦਰੀਆਂ ਮੁਤਾਬਕ ਸਾਰੇ ਵਿਆਹ ਹੋਣੇ ਚਾਹੀਦੇ।
ਪਰ ਗੁਰੂਆਂ ਪੀਰਾਂ ਨੇ ਤਾਂ ਕਿਹਾ ਮਾਨਸ ਕੀ ਜਾਤ ਏਕ ਹੈ।
ਮਾਨਖ ਕੀ ਜਾਤ ਏਕ ਹੈ, ਮਾਨਖ ਕੀ ਜਾਤ 'ਚ ਨਹੀਂ ਕੋਈ ਫਰਕ ਹੈ, ਜਾਤ ਦਾ ਫਰਕ ਨਹੀਂ ਹੈ। ਜਿਵੇਂ ਕਿ ਹੁਣ ਸਾਡੇ ਰਵੀਰੇ ਬਣ ਗਏ, ਫਿਰ ਅਸੀਂ ਛੋਟੇ ਵੱਡੇ ਬਣ ਕੇ ਸਾਰੇ ਵੇਖੋ, ਜਿਵੇਂ ਹੁਣ ਜਾਤੀਆਂ ਛੋਟੀਆਂ ਵੱਡੀਆਂ ਬਣ ਗਈਆਂ, ਉਹਨਾਂ ਨੇ ਜਾ ਕੇ ਅਸੀਂ ਢੁਕਦੇ ਸੋਹਣੇ ਨਹੀਂ ਲੱਗਦੇ ਹਾਂ।
ਆਪਣੇ ਗੁਰੂ ਪੀਰ ਕਹਿੰਦੇ ਹੈਗੇ ਆ ਵੀ ਇੱਕ ਨੂਰ ਨਾਲ ਹੀ ਸਾਰਾ ਜੱਗ ਉਪਜਿਆ, ਕਿਵੇਂ ਦੇਖਦੇ ਹੋ?
ਵੀ ਜੱਗ ਤਾਂ ਸਾਰਾ ਉਪਜਿਆ, ਅਸੀਂ ਐ ਨਹੀਂ ਕਹਿੰਦੇ ਵੀ ਨਹੀਂ ਉਪਜਿਆ। ਜਿਹੜੀਆਂ ਹੁਣ ਮਾਂ ਪਿਓ ਨੂੰ ਇਹ ਫਿਰ ਤੁਸੀਂ ਵੀ ਰਿਪੋਰਟਰੋਂ ਜਾਂਦੇ ਆਉਂਦੇ ਹੋ ਸਾਰੇ, ਤੁਹਾਨੂੰ ਨਹੀਂ ਪਤਾ ਵੀ ਇਹ ਗੱਲਾਂ ਉਲਟਣਗੀਆਂ।
ਵੀ ਤੁਹਾਡੇ ਵੱਲੋਂ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਏਗਾ ਪੰਚਾਇਤ ਵੱਲੋਂ?
ਤੇ ਹਾਂ, ਪੰਚਾਇਤ ਨੇ ਸਾਰਿਆਂ ਨੇ ਇੱਥੇ 300-400 ਬੰਦੇ ਦਾ ਇਕੱਠ ਕਰਕੇ ਸਾਰੇ ਪਿੰਡ ਨੇ ਇਸ ਚੀਜ਼ ਦਾ ਬਾਈਕਾਟ ਕੀਤਾ ਵੀ ਜਿਹੜਾ ਕੋਈ ਕੁੜੀ ਮੁੰਡਾ ਆਪਦੇ ਪਿੰਡ 'ਚ ਸ਼ਾਦੀ ਕਰਾਊਗਾ, ਉਹਦੇ ਅਸੀਂ ਸਾਰੇ, ਹਾਂ, ਸਾਰੇ ਉਹਦੇ ਉਲਟ ਭੁਗਤਾਂਗੇ।
ਬਿਲਕੁਲ ਜੀ ਬਿਲਕੁਲ, ਇਸੀ ਪਿੰਡ ਦੇ ਆਗੂ ਜਿਨ੍ਹਾਂ ਨੇ ਕਿਹਾ ਕਿ ਜੇ ਕਿਸੇ ਕੁੜੀ ਮੁੰਡੇ ਨੇ ਪਿੰਡ ਦੇ ਮੈਰਿਜ ਕਰਵਾਈ ਤਾਂ ਉਸ ਦਾ ਪੂਰਨ ਤੌਰ ਤੇ ਜਿਹੜਾ ਬਾਈਕਾਟ ਕੀਤਾ ਜਾਏਗਾ। ਤੇ ਪਿੰਡ ਦੇ ਸਾਡੇ ਨਾਲ ਹੋਰ ਵੀ ਮੋਤਬਰ ਇੱਥੇ ਆਗੂ ਮੌਜੂਦ ਹੈ, ਗੱਲਬਾਤ ਕਰਦੇ। ਬਾਈ ਜੀ, ਕੀ ਨਾਮ ਹੈ?
ਬਲਦੇਵ ਸਿੰਘ ਜੀ।
ਬਲਦੇਵ ਜੀ, ਮਤਾ ਪਾਇਆ ਗਿਆ ਪੰਚਾਇਤ ਵੱਲੋਂ ਵੀ ਪਿੰਡ ਦਾ ਕੋਈ ਕੁੜੀ ਮੁੰਡਾ ਜੇ ਮੈਰਿਜ ਕਰਾਂਦਾ ਹੈ ਤਾਂ ਉਹਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਏਗਾ, ਕੀ ਕਹਿਣਾ ਚਾਹੋਗੇ?
ਪਿੰਡ ਪਿੰਡ ਚ ਕਰਿਆ, ਬਾਹਰ ਕੁਛ ਕਰਾਈ ਜਾਵੇ, ਵੀ ਪਿੰਡ 'ਚ ਨਹੀਂ ਹੋਣਾ ਚਾਹੀਦਾ, ਬਾਹਰ ਕੁਛ ਕਰ ਲੇ।
ਇਹ ਮਤਾ ਕਿਉਂ ਪਾਣਾ ਪਿਆ?
ਇਹ ਮਤਾ ਪਾਉਣਾ ਪਿਆ ਜੀ, ਸਾਡੇ ਇੱਥੇ ਹੋ ਗਿਆ ਕੰਮ ਆ ਹੁਣੀ, ਪਰ 8-10 ਦਿਨ ਹੋਏ ਨੇ। ਮਹਿਰਿਆਂ ਦਾ ਮੁੰਡਾ ਜ਼ਿਮੀਂਦਾਰਾਂ ਦੀ ਕੁੜੀ ਨਾਲ ਮੈਰਿਜ, ਉੱਥੋਂ ਪਰ ਇਕੱਠ ਹੋਇਆ ਪਿੰਡ ਦਾ, ਇਸੇ ਕਰਕੇ ਉਹ ਪਾਉਣਾ ਪਿਆ ਵੀ ਬਾਹਰ ਕਰਾ ਲੈਂਦੀ, ਕਿੱਥੇ ਕਰਾ ਲੈਂਦੀ, ਫਰਕ ਸੀਗਾ ਹੈ। ਹੁਣ ਪਿੰਡ ਦਾ ਸਾਡਾ ਲਾਗੀ ਆ, ਲਾਗੀ ਨਾਲ ਵਿਆਹ ਹੋ ਗਿਆ।
ਅੱਛਾ, ਗੁਰੂ ਤਾਂ ਇਹ ਕਹਿ ਰਹੇ ਹੈ ਵੀ ਇੱਕ ਨੂਰ ਨਾਲ ਹੀ ਸਾਰਾ ਜਗ ਉਪਜਿਆ ਹੈ।
ਹਾਂ, ਗੁਰੂ ਕਹਿੰਦੇ ਆ ਬਾਹਰ ਦੇ ਨਾ ਬੇਸ਼ੱਕ ਮਜਬੀ ਨਾ ਕਰਾ ਲੈਂਦੀ, ਬਾਹਰ ਦੇ ਨਾ ਬੇਸ਼ੱਕ ਮਜਬੀ ਨਾ ਕਰਾ ਲੈਂਦੀ, ਬਾਹਰ ਹੋ ਗਈ, ਪਿੰਡ ਚ ਨਾ ਹੋ। ਹਾਂ, ਬਾਹਰ ਤਾਂ ਕਰਾਉਂਦੀ ਹੈ।
ਬਿਲਕੁਲ ਜੀ, ਬਿਲਕੁਲ। ਇਹ ਸੀ ਪਿੰਡ ਦੇ ਆਗੂ ਜਿਨ੍ਹਾਂ ਨੇ ਕਿਹਾ ਕਿ ਜੇ ਕੋਈ ਵੀ ਕੁੜੀ ਮੁੰਡਾ ਪਿੰਡ ਦਾ ਮੈਰਿਜ ਕਰਵਾਉਂਦਾ ਤਾਂ ਉਹਦਾ ਪੂਰਨ ਤੌਰ ਤੇ ਜਿਹੜਾ ਬਾਈਕਾਟ ਕੀਤਾ ਜਾਏਗਾ, ਉਹਨਾਂ ਦੇ ਘਰਦਿਆਂ ਦਾ ਜਿਹੜਾ ਬਾਈਕਾਟ ਕੀਤਾ ਜਾਏਗਾ। ਹੁਣ ਦੇਖਣਾ ਹੋਏਗਾ ਕਿ ਪ੍ਰਸ਼ਾਸਨ ਇਸ ਤੇ ਕੀ ਆਪਣੀ ਟਿੱਪਣੀ ਕਰਦਾ ਹੈ।
ਇੱਕ ਮਤਾ ਪਾਇਆ ਕਿ ਜੋ ਵੀ ਪਿੰਡ ਦਾ ਮੁੰਡਾ ਕੁੜੀ ਪਿੰਡ 'ਚ ਵਿਆਹ ਕਰਾਊਗਾ, ਉਹਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ। ਸਾਰੇ ਪਿੰਡ ਨੇ ਇਸ ਗੱਲ ਤੇ ਮੋਹਰ ਲਾਈ ਆ ਤੇ ਕੋਈ ਵੀ ਇਸ ਤਰ੍ਹਾਂ ਦਾ ਕੋਈ ਕਦਮ ਚੱਕੂਗਾ, ਪੰਚਾਇਤ ਅਤੇ ਪਿੰਡ ਦੇ ਲੋਕ ਉਹਦੇ ਤੇ ਸਖਤ ਫੈਸਲਾ ਲੈਣਗੇ ਤੇ ਉਹਨੂੰ ਪਿੰਡ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ। ਪਰਿਵਾਰ ਸਮੇਤ ਕਿਸੇ ਵੀ ਤਰ੍ਹਾਂ ਦਾ ਕੋਈ ਇਹੋ ਜਿਹਾ ਕੰਮ ਕਰੂਗਾ, ਘਟੀਆ ਹਰਕਤ ਕਰੂਗਾ, ਉਹਨੂੰ ਪਿੰਡ ਦੇ ਲੋਕ ਨਹੀਂ ਬਰਦਾਸ਼ਤ ਕਰਨਗੇ।
ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, Bathinda.